ਥਾਣਾ ਮੁਕੰਪੁਰ ਨੂੰ ਲੱਗਦਾ ਹੈ ਕਿ ਇਲਾਕੇ ਵਿੱਚ ਇੱਕ ਕਰਿਆਨੇ ਦੀ ਦੁਕਾਨ ਚੋਂ ਚਾਈਨਾ ਡੋਰ ਦੇ 110 ਗੱਟੂ ਬਰਾਮਦ ਹੋਏ ਨੇ ਆਓ ਸੁਣਦੇ ਹਾਂ ਪੁਲਿਸ ਅਫਸਰ ਦਾ ਕੀ ਇਹ ਕਹਿਣਾ ਗੱਟੂ ਫੜੇ ਗਏ ਹਾਂਜੀ ਸਾਡੇ ਮਾਣਯੋਗ ਸ੍ਰੀ ਗੁਰਪ੍ਰੀਤ ਸਿੰਘ ਪੁੱਲਰ ਮਾਣਯੋਗ ਸੀਪੀ ਸਾਹਿਬ ਸ੍ਰੀ ਅਬਮਨੂ ਟਾਣਾ ਜੀ ਐਡੀਐਸਪੀ ਸਾਹਿਬ ਸ੍ਰੀ ਗੁਰਵਿੰਦਰबीर ਸਿੰਘ ਐਸਪੀ ਸਾਹਿਬ ਜੀ ਵੱਲੋਂ ਸਖਤ ਤੌਰ ਤੇ ਅਨੁਸਾਰ ਅਸੀਂ ਕੱਲ ਇੱਕ ਕਰਿਆਨੇ ਦੀ ਦੁਕਾਨ ਨੂੰ ਵਿੱਚ ਇੱਕ ਯੁਵਕ ਨੂੰ ਗ੍ਰਿਫਤਾਰ ਕੀਤਾ ਗਿਆ ਜਿਹਦੇ ਵਿੱਚੋਂ ਜਿਹਦੀ ਦੁਕਾਨ ਦੇ ਵਿੱਚ ਅਸੀਂ 110 ਗੱਟੂ ਫੜੇ ਹੈ ਜੀ ਜਿਸ ਸੰਬੰਧੀ ਅਸੀਂ ਮਕਦਮਾ ਨੰਬਰ 98 ਮਿਤੀ 19 12 23 ਅੰਡਰ ਸੈਕਸ਼ਨ 188 ਆਈਪੀਸੀ ਥਾਣਾ ਮੋਹਕਮਪੁਰੇ ਵਿੱਚ ਦਰਜ ਕੀਤਾ ਗਿਆ ਹੈ ਅਸਰ ਪਤਾ ਲੱਗਾ ਕਿ ਇਹ ਗੱਟੂ ਪਿੱਛੋਂ ਲੈ ਕੇ ਕਿੱਥੋਂ ਆਇਆ ਜੀ ਇਸ ਬਾਰੇ ਹਜੇ ਵੈਰੀਫਿਕੇਸ਼ਨ ਚੱਲ ਰਹੀ ਹੈ ਇਹ ਕੁਛ-ਕਿਛ ਕੀਤੀ ਜਾ ਰਹੀ ਹੈ ਵੀ ਕਿੱਥੋਂ ਲੈ ਕੇ ਆਇਆ ਤੇ ਅੱਗੇ ਕਿੰਨੀ ਕਿੰਨੇ ਸਪਲਾਈ ਹੋਣਾਂ ਕਰਨੀ ਸੀ ਇਸ ਬਾਰੇ ਅਸੀਂ ਪੁੱਛ-ਪੁੱਛ ਕਰਦੇ ਆਂ। ਸਰ ਪਿੱਛੋਂ ਕਿੰਨੇ ਦਾ ਘੱਟੂ ਲੈ ਕੇ ਆਉਂਦੇ ਨੇ ਤੇ ਅੱਗੇ ਕਿੰਨੇ ਦਾ ਇਹਨਾਂ ਦੇ ਵੱਲੋਂ ਵੇਚਿਆ ਜਾਂਦਾ। ਪਿੱਛੇ ਇਹ ਪੇਟੀ ਦੇ ਹਿਸਾਬ ਨਾਲ ਹੀ ਲੈ ਕੇ ਆਉਂਦੇ ਆਂ ਤੇ ਉਹ ਕਾਫੀ ਇਹਨਾਂ ਨੂੰ ਸਸਤਾ ਪੈਂਦਾ ਅੱਗੇ ਤੇ ਇੱਥੇ ਕਾਫੀ ਜ਼ਿਆਦਾ ਮਹਿੰਗਾ ਇਹ ਵੇਚਦੇ ਇਸ ਵਿੱਚ ਕਾਫੀ ਮੁਨਾਫਾ ਓਣ ਕਰਕੇ ਹੀ ਇਹ ਫਿਰ ਇਸ ਤਰ੍ਹਾਂ ਦਾ ਕਾਰੋਬਾਰ ਕਰਦੇ ਆਂ। ਸਰ ਲੋਹੜੀ ਕਰੀਬ ਐ ਔਰ ਧੜਾ ਧੜ ਜਿਹੜੇ ਨਹੀਂ ਘੱਟੂ ਵਿਖਰੇ ਨੇ। ਕੀ ਲੱਗਦਾ ਕਿ ਜਿਹੜੇ ਖਰੀਦ ਰਹੇ ਨੇ ਕਿ ਉਹਨਾਂ ਦਾ ਵੀ ਕਾਰਵਾਈ ਹੋਏਗੀ ਉਹਨਾਂ ਤੇ ਵੀ ਖੜ ਹੋਏਗੀ ਜਿਸ ਤਰ੍ਹਾਂ ਘਰਾਂ ਦੇ ਵਿੱਚ ਲੈ ਕੇ ਜਾਂਦੇ ਦੋ ਦੋ ਤਿੰਨ ਤਿੰਨ ਘੱਟੂ ਸਾਡੇ ਕੋਲ ਇਹੋ ਹੀ ਹੁੰਦੀ ਹੈ ਵੀ ਚਲੋ ਪੀਰੈਂਟਸ ਨੂੰ ਦੱਸਿਆ ਜਾਵੇ ਵੀ ਤੁਸੀਂ ਆਪਣੇ ਬੱਚਿਆਂ ਨੂੰ ਇਸ ਬੰਦੀ ਰੋਕੋ ਜੇ ਉਹ ਨਹੀਂ ਕਰਦੇ ਤਾਂ ਫਿਰ ਡੈਫੀਨੇਟਲੀ ਉਹਨਾਂ ਤੇ ਅਸੀਂ ਕਾਰਵਾਈ ਕਰਾਂਗੇ ਸਰ ਕਿੰਨਾ ਸਮਾਂ ਹੋ ਚੁੱਕਾ ਇਹਨਾਂ ਨੂੰ ਗੱਟੂ ਜਿਹੜੇ ਲਿਆ ਕੇ ਆਪਣੀ ਕਰਿਆਨੇ ਦੀ ਦੁਕਾਨ ਤੇ ਵੇਚਦਾ ਪਿਆ ਸੀ ਜਾਂ ਫਿਰ ਰੱਖੇ ਨੇ ਇਹਦੇ ਵਿੱਚ ਕਿਸੇ ਸੀਜ਼ਨ ਦੇ ਵਿੱਚ ਇਹਨੇ ਕੰਮ ਸਟਾਰਟ ਕੀਤਾ ਸੀ ਤੇ ਜਿਹਦੇ ਵਿੱਚ ਤਾਜਾ ਹੀ ਲੈ ਕੇ ਆਇਆ ਸੀ ਜਿਹਨੂੰ ਅਸੀਂ ਰੰਗੇ ਇਥੇ ਕਾਬੂ ਕਰ ਲਿਆ ਸਰ ਉਹਨਾਂ ਤੇ ਕਿਹੜੀ ਧਾਰਾ ਲੱਗੇਗੀ ਜਿਹੜੇ ਵੇਚਦੇ ਨੇ ਤੇ ਜਿਹੜੇ ਖਰੀਦਦੇ ਨੇ ਉਹਨਾਂ ਤੇ ਇੱਕ ਸੇਮਿਤ ਧਾਰਾ ਲੱਗੇ ਜਾਂ ਅਲੱਗ-ਅਲੱਗ ਹੋਵੇਗੀ ਨੇ ਸੇਮ ਹੀ ਇਹਦੇ ਵਿੱਚ ਆਏਗੀ ਜੀ 188 ਆਪੀਸੀ ਕਿਉਂਕਿ ਇਹਦੇ ਵਿੱਚ ਰੋਕ ਲਗਾਈ ਗਈ ਹੈ ਪੰਜਾਬ ਸਰਕਾਰ ਵੱਲੋਂ ਇਸ ਸੰਬੰਧ ਵਿੱਚ ਇੱਕੋ ਹੀ ਤਰ੍ਹਾਂ ਦੀ ਜੀ ਤਸਲ ਸੀਐਮ ਸਾਹਿਬ ਦੇ ਵੱਲੋਂ ਪਿਛਲੇ ਦਿਨੀ ਜਿਹੜਾ ਐਲਾਨ ਕੀਤਾ ਗਿਆ ਉਹਨਾਂ ਵੱਲੋਂ ਕਹਿਇਆ ਜਾ ਰਿਹਾ ਕਿ ਜੇਕਰ ਕੋਈ ਪਤੰਗ ਬਾਜ਼ੀ ਚਾਈਨਾ ਡੋਰ ਦੇ ਨਾਲ ਕਰਦਾ ਤਾਂ ਉਹਦੇ ਉੱਪਰ ਵੀ ਕਾਰਵਾਈ ਕੀਤੀ ਜਾਏਗੀ ਤਾਂ ਕਿੰਨੇ ਸਾਲ ਦੀ ਸਜ਼ਾ ਹੋਏਗੀ ਜੀ ਇਸ ਮਾਮਲੇ ਦੇ ਵਿੱਚ ਵੇਖੋ ਇਹ ਤੇ ਮਾਨ ਜੋ ਕੋਰਟ ਹੀ ਡਿਸਾਈਡ ਕਰੇਗੀ ਵੀ ਕਿੰਨੀ ਉਹਨੂੰ ਸਾਲ ਦੀ ਸਜ਼ਾ ਆਏਗੀ ਅਸੀਂ ਤੇ ਤੇ ਖਲਾਫ ਪ੍ਰੋਪਰ ਐਵੀਡੈਂਸ ਕਰਕੇ ਤੇ ਮਾਨ ਜੋ ਕੋਰਟ ਦੇ ਵਿੱਚ ਇੱਕ ਕੇਸ ਭੇਜਦੇ ਨਾਲ ਹੁੰਦਾ ਹੈ ਕਿਉਂਕਿ ਬਹੁਤ ਸਾਰੀਆਂ ਵੀਡੀਓ ਵੀ ਸਾਹਮਣੇ ਆndੀਆਂ ਨੇ ਕਿਉਂਕਿ ਜਾਂਾਂ ਵੀ ਜਾ ਚੁੱਕੀਆਂ ਨੇ ਜ਼ਿਆਦਾਤਰ ਜਾਨਵਰ ਵੀ ਇਸ ਚਾਈਨਾ ਡੋਰ ਦੇ ਵਿੱਚ ਬਹੁਤ ਜ਼ਿਆਦੇ जख्मी ਹੋ ਰਹੇ ਨੇ ਹਾਂਜੀ ਕਾਫੀ ਇਸ ਚਾਈਨਾ ਡੋਰ ਦਾ ਤਾਂ ਕਾਫੀ ਨੁਕਸਾਨ ਆ ਤਾਂ ਹੀ ਫਿਰ ਇਸ ਤੇ پابੰਦੀ ਲੱਗੀ ਹੈ ਜੀ ਪ੍ਰੋਪਰ ਵੀ ਕੋਈ ਵੀ ਇਸ ਦੇ ਨਾਲ ਤੰਗਬਾਜੀ ਨਹੀਂ ਕਰੇਗਾ ਜੀ ਲੋੜੀ ਤੋਂ ਪਹਿਲਾਂ ਨੌਜਵਾਨਾਂ ਨੂੰ ਕੀ ਮੈਸੇਜ ਹੈ ਤੁਹਾਡੇ ਨੂੰ ਇਹਦੇ ਵਿੱਚ ਇਹੋ ਹੀ ਵੀ ਤੁਸੀਂ ਜਿਹੜੀ ਆਮ ਜਿਹੜੀ ਢਾਗੇ ਵਾਲੀ ਜਿਹੜੀ ਡੋਰ ਹੈ ਉਹਦੇ ਨਾਲ ਤੁਸੀਂ ਆਪਣੀ ਤੰਗਬਾਜੀ ਕਰੋ ਤੇ ਇਹ ਚਾਈਨਾ ਕੋ ਡੋਰ ਤੋਂ ਵੱਧ ਵੱਧ ਗਰੇਜ ਕੀਤਾ ਜਾਵੇ ਤਾਂ ਕਿ ਕੋਈ ਅਣਸਖਾਵੀ ਜਿਹੜੀ ਘਟਨਾ ਜਿਹੜੀ ਨਾ ਵਾਪਰ ਸਕੇ ਜੀ ਸਰ ਜੀ ਵੀ ਇਨਸਾਨਾਂ ਵਾਲੀ ਜਾਨਵਰਾਂ ਦੀ ਪੰਜ